ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵੀਰ ਜੀ ਸਭ ਵਧੀਆ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ ਕੀ ਹਾਲ ਚਾਲ ਆ ਜੀ?
ਚਲੋ ਠੀਕ, ਬੜਾ ਟਾਈਮ ਪਾ ਦਿੰਦੇ ਵੀਡੀਓ।
ਹੋਰ ਲੇਟ ਹੀ ਹੋ ਗਏ ਅੱਜ ਤੁਸੀਂ ਆਉਂਦੇ ਆਉਂਦੇ।
ਹਾਂਜੀ, ਲੇਟ ਚਲੋ ਮੈਂ ਤਾਂ ਹੋ ਗਿਆ, ਵੈਸੇ ਤੁਸੀਂ ਬਹੁਤ ਟਾਈਮ।
ਹਾਂਜੀ, ਆਉਂਦੇ ਆਉਂਦੇ ਚਾਰ ਗਾਵਾਂ ਵੇਖ ਗਿਆ ਤੁਹਾਡੇ ਆਉਣ ਤੋਂ ਪਹਿਲਾਂ।
ਠੀਕ ਹੈ ਠੀਕ ਹੈ, ਬਾਬਾ ਟਾਈਮ ਬਾਅਦ ਬਣਾਉਣ ਲੱਗੇ ਵੀਡੀਓ, ਹਨਾ ਜੀ?
ਹਾਂਜੀ ਹਾਂਜੀ, ਵਾਹਵਾ ਟਾਈਮ ਬਾਅਦ ਬਣਾਉਣ ਲੱਗੇ।
ਚਲੋ, ਕਿੰਨੇ ਵੀਰ ਜੀ ਗਾਵਾਂ ਫਿਰ ਇਸ ਟਾਈਮ?
ਇਸ ਟਾਈਮ ਹੈਗੇ ਆ ਛੇ ਗਾਵਾਂ ਹੈਗੀਆਂ ਜੀ।
ਛੇ ਹੈਗੇ ਹੈ।
ਹਾਂਜੀ, ਆਪਣਾ ਪਿੰਡ ਲੌਕੇ ਕਲਾਂ ਜੀ, ਜੀਰੇ ਦੇ ਲਾਗੇ ਆ ਜੀ, ਡਿਸਟ੍ਰਿਕਟ ਫਿਰੋਜ਼ਪੁਰ ਆ।
ਤੇ ਇੱਕ ਐਡਰੈਸ ਬੋਲ ਦਿਓ ਆਪਣਾ। ਬਿਲਕੁਲ ਜੀਰੇ ਲਾਗੇ ਯਾਰ।
ਹਾਂਜੀ, ਜੀਰਾ ਤੇਰਾਂ ਕਿਲੋਮੀਟਰ ਆ ਜੀ, ਮਹੂ ਅੱਠ ਕਿਲੋਮੀਟਰ ਆ, ਦਸ ਕਿਲੋਮੀਟਰ ਮੱਲਾ ਵਾਲਾ ਜੀ, ਸੈਂਟਰ ਹੀ ਪੈ ਜਾਂਦਾ।
ਠੀਕ ਆ, ਤੇ ਲੋਕੀ ਕਲਾਂ।
ਹਾਂਜੀ, ਲੌਕੇ ਕਲਾਂ ਜੀ।
ਚਲੋ ਦੱਸੋ ਫਿਰ ਵੀਰ ਜੀ ਨੂੰ। ਪਹਿਲਾ ਸੂਆ ਜੀ?
ਹਾਂਜੀ, ਪਹਿਲਾ ਸੂਆ ਹੈ, ਪਲੂਣ ਆ ਬੈੜ।
ਅੱਛਾ, ਗੱਭਣਾ।
ਹਾਂਜੀ, ਗੱਭਣ ਆ ਜੀ।
ਤੇ ਵੀਰ ਜੀ ਕਿੰਨਾ ਟਾਈਮ ਲਊਗੀ?
ਬਾ ਹਫਤਾ ਕੁ ਲਾਊਗੀ, ਹਫਤਾ ਤੋਂ ਪਹਿਲਾਂ ਪਹਿਲਾਂ ਸੂਪੂਗੀ।
ਅੱਛਾ, ਇੱਕ ਹਫ਼ਤਾ ਹੀ ਲਊਗੀ।
ਹਾਂਜੀ,
ਚਲੋ ਜੀ, ਚੈੱਕ ਕਰੋ ਕਰਾਂ ਦੀ, ਬਹੁਤ ਸੋਹਣਾ ਥਾਨੇ ਵਾਲਾ ਆ, ਕਰੋ ਚੈੱਕ। ਤੇ ਵੀਰ ਜੀ ਆਈਡੀਆ ਕਿੰਨਾ ਦੁੱਧ ਕਰੂਗੀ ਤੁਹਾਡੇ ਸਾਨੂੰ?
ਪੱਚੀ ਤੋਂ ਬਾਹਰ ਚ ਆ ਜਾਊਗੀ।
ਪੱਚੀ ਦੇ ਬਾਹਰ, ਹਨਾ ਜੀ?
ਹਾਂਜੀ, ਫਾਰਮ ਦੀ ਆ ਵੈੜ, ਬਰੀਡ ਬਰੂਡ ਪੂਰੀ ਆ।
ਹਾਂ, ਨਸਲ ਬਰੀਡ ਪੂਰੀ ਆ। ਹਾਂਜੀ, ਹੂੰ ਹੂੰ ਬਿਲਕੁਲ, ਚਵਾਪ ਸਮਾ ਬਿਲਕੁਲ ਵਧੀਆ ਨਿਕਲੂਗਾ ਜੀ।
ਹਾਂਜੀ ਹਾਂਜੀ, ਵਧੀਆ ਜੀ, ਧਾਰ ਪੂਰੀ ਮੋਟੀ ਆਉਂਦੀ।
ਵਾਹ ਜੀ ਵਾਹ, ਬਹੁਤ ਸੋਹਣਾ ਲੇਵਾ, ਕਰੋ ਦੇਖੋ।
ਹਾਂਜੀ ਹਾਂਜੀ,
ਸਾਜਨ ਜੀ, ਫਿਰ ਇਹਦਾ ਮੁੱਲ ਕੀ ਹੈ ਜੀ ਵੀਰ ਜੀ ਇਹਦਾ?
ਆਪਾਂ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ।
ਪਚਾਨਵੇਂ ਹਜ਼ਾਰ ਦੀ ਦੇਣੀ ਆ, ਛੋਟ ਛਾਟ ਕਰੋਗੇ ਮਾੜੇ ਮੋਟੇ।
ਹਾਂਜੀ ਹਾਂਜੀ, ਛੋਟ ਕਰ ਦਾਂਗੇ ਵਿੱਚੋਂ।
ਚਲੋ ਠੀਕ ਆ।
ਹਾਂਜੀ,
ਤੇ ਆਹ ਵੀਰ ਜੀ ਫਿਰ
ਆ ਵੀਰ ਦੂਜੇ ਸੂਏ ਆ ਵੈੜ।
ਇਹ ਦੂਜਾ ਸੂਆ, ਇਹ ਵੀ ਗੱਭਣੀ ਆ?
ਹਾਂਜੀ ਹਾਂਜੀ, ਗੱਭਣੀ ਆ ਵੀ।
ਅੱਛਾ, ਗੱਭਣੀ ਹੈ ਵੀ।
ਹਾਂਜੀ, ਆ ਵੀ ਦਸ ਕੁ ਦਿਨ ਲੈ ਜੂਗੀ, ਦਸ ਦਿਨ ਤੋਂ ਪਹਿਲਾਂ ਪਹਿਲਾਂ ਸੂਗੀ, ਅੱਠ ਦਸ ਦਿਨ।
ਇਹ ਕਿੰਨੇ ਟਾਈਮ ਲਊਗੀ ਜੀ ਫਿਰ? ਇਹ ਦਸ ਦਿਨ ਲੈ ਜਾਊ ਘੱਟੋ ਘੱਟ, ਤੇ ਅਜੇ ਬੈਠ ਨੇ ਵੀ ਬਣਨਾ ਵਾ।
ਹਾਂਜੀ ਹਾਂਜੀ, ਬਣ ਜਾਣਾ, ਇਹ ਤਾਂ ਢਿੱਲਾ ਢੁੱਲਾ ਬਹੁਤ ਆ।
ਤੇ ਵੀਰ ਜੀ, ਹਾਂਜੀ ਹਾਂ, ਇਹ ਦੁੱਧ ਫਿਰ ਕਿੰਨਾ ਕਰੂਗੀ?
ਹਾਂਜੀ, ਦੁੱਧ ਨੇ ਪਹਿਲਾਂ ਨੇ ਬਾਈ ਤੇਈ ਲੀਟਰ ਚਵਾਇਆ ਜੀ।
ਚਲੋ ਐ ਕਿ ਮੈਨੂੰ ਪੱਚੀ ਲੱਖ ਹਨਾ।
ਹਾਂਜੀ, ਪੱਚੀ ਤੋਂ ਪਲੱਸ ਚਵਾਊਗੀ ਯਾਨੀ ਕਿ।
ਹਾਂ ਬਿਲਕੁਲ ਬਿਲਕੁਲ,
ਹਾਂਜੀ, ਠੰਡੀ ਸੀਲ ਐਨ ਬੈਠ ਪੂਰੀ।
ਚੁਆਈ ਚੋਈ ਇਹਦੀ ਬਿਲਕੁਲ ਵਧੀਆ ਨਿਕਲੂਗੀ।
ਹਾਂਜੀ, ਚਵਾਈ ਪੂਰੀ ਓਕੇ ਆ ਜੀ।
ਬਸ ਠੀਕ ਆ।
ਹਾਂਜੀ,
ਤੇ ਵੀਰ ਜੀ ਫਿਰ ਇਹਦਾ ਮੁੱਲ ਕੀ ਆ?
ਆਹ ਪਚਾਸੀ ਹਜ਼ਾਰ ਦੀ ਦੇ ਦਾਂਗੇ ਬਈ।
ਇਹ ਪਚਾਸੀ ਹਜ਼ਾਰ ਦੀ। ਚਲੋ ਮੁੱਲ ਬਹੁਤ ਸੋਹਣਾ ਵੀਰ ਦਾ।
ਹਾਂਜੀ, ਇਹਦਾ ਢਿੱਲਾ ਢੁੱਲਾ ਬਹੁਤ ਆ।
ਲਓ ਜੀ, ਪਚਾਸੀ ਹਜ਼ਾਰ ਦੇ ਦੇਣਗੇ ਬਾਕੀ।
ਹਾਂਜੀ, ਹਾਏ ਬਹਾਨਾ ਬੁਹਾਨਾ ਬਹੁਤ ਆ।
ਨਹੀਂ, ਮੁੱਲ ਠੀਕ ਹੈ ਤੁਹਾਡਾ। ਹਾਂਜੀ ਹਾਂ, ਇਹ ਵੀ ਗੱਭਣੇ ਜੀ?
ਹਾਂਜੀ, ਨਹੀਂ ਆ ਸੂਈ ਆ ਜੀ।
ਅੱਛਾ, ਇਹ ਸੂਈ ਆ।
ਹਾਂਜੀ, ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ।
ਤੇ ਇਹਦੇ ਥੱਲੇ ਇਸ ਟਾਈਮ ਦੁੱਧ ਕਿੰਨਾ ਜੀ?
ਇਹਦਾ ਤੇਈ ਚੌਵੀ ਲੀਟਰ ਹੈਗਾ ਜੀ ਦੁੱਧ, ਬੌਲਾ ਹੀ ਆਈ ਇਹ।
ਤੇਈ ਚੌਵੀ ਕਿਲੋ ਦੁੱਧ ਹੈ। ਅੱਛਾ, ਲਓ ਜੀ, ਬੋਲਾ ਹੀ ਹੈ ਜੀ ਹਜੇ ਤੇ ਬੋਦੀ ਦੇ ਵੈੜ ਆ।
ਹਾਂਜੀ
ਕਰੋ ਮੱਛੀ ਮਗਰ ਆਈ, ਵੱਛੀ ਪਿੱਛੇ ਬਹੁਤ ਸੋਹਣੀ ਹੈ, ਉਹ ਵੀ ਦਿਖਾਉਂ ਤੁਹਾਨੂੰ।
ਹਾਂਜੀ, ਇਹਦੇ ਮਗਰ ਵੱਛੀ ਆ ਜੀ। ਹਾਂਜੀ
ਚੋਈ ਜੋ ਹੈ ਬਿਲਕੁਲ ਵਧੀਆ ਵੀਰ ਜੀ।
ਹਾਂਜੀ, ਚਵਾਈ ਪੂਰੀ ਇੱਕ ਨੰਬਰ ਆ ਜੀ,
ਠੀਕ ਆ,
ਦੋ ਟਾਈਮ ਚੋ ਕੇ ਲੈ ਜੀ ਅਗਲਾ।
ਬਿਲਕੁਲ।
ਹਾਂਜੀ
ਤੋਰ ਲੋ ਕਰ ਵਧੂਗਾ ਦੁੱਧ ਹਜੇ ਥੋੜਾ ਬਹੁਤਾ ਹਜੇ ਹੋਰ।
ਹਾਂਜੀ, ਦੁੱਧ ਤਾਂ ਵੱਧ ਜਾਣਾ ਜੇ, ਦੁੱਧ ਤਾਂ ਪੈਂਤੀ ਲੀਟਰ ਚਵਾ ਜਾਊਗੀ।
ਹਾਂਜੀ ਹਾਂ, ਠੀਕ ਆ।
ਹਾਂਜੀ, ਮਗਰ ਇਹ ਵੀ ਵੱਛੀ ਬਹੁਤ ਚੰਗੀ ਆ।
ਵਾਹ, ਵੱਛੀ ਪਿੱਛੇ ਮਗਰ ਬਹੁਤ ਸੋਹਣੀ ਆ ਗਈ।
ਹਾਂਜੀ,
ਤੇ ਸਾਜਨ ਦੀ ਫਿਰ ਇਹਦਾ ਮੁੱਲ ਕੀ ਆ?
ਆ ਇੱਕ ਪੱਚੀ ਦੇ ਦਾਂਗੇ ਜੀ।
ਇਹ ਇੱਕ ਲੱਖ ਪੱਚੀ ਹਜ਼ਾਰ ਦੀ।
ਹਾਂਜੀ, ਫਾਰਮ ਦੀ ਆ ਵੈੜ, ਫਾਰਮ ਦੀ ਆ ਵੈੜ ਵੱਡੀ।
ਚਲੋ ਇਹ ਤਾਂ ਹੋ ਜੂਗਾ ਮਾਨਤਨ। ਹਾਂਜੀ, ਫਾਰਮ ਦੀ। ਹਾਂਜੀ ਹਾਂ, ਹੋ ਜੂ ਮੁੱਕੇ ਮਾਨਤਾ ਕਰ ਦੋ ਛੋਟ।
ਹਾਂਜੀ, ਕੋਈ ਨਾ ਛੋਟ ਕਰਦਾ ਵਿੱਚੋਂ। ਹਾਂਜੀ, ਛੋਟ ਕਰਦਾ ਜੀ।
ਚਲੋ ਠੀਕ ਹੈ। ਇਹ ਸੂਈ ਹੈ ਜੀ ਇਹ ਵੀ?
ਆ ਰਾਤ ਦੀ ਸੂਈ ਆ ਜੀ।
ਅੱਛਾ,
ਹਾਂਜੀ, ਇਹਦੇ ਮਗਰ ਵੱਛਾ ਵਾ।
ਦੂਜਾ ਦੂਜਾ ਸੂਆ ਜੀ?
ਹਾਂਜੀ, ਨਹੀਂ ਆ ਪਹਿਲਾ ਸੂਆ।
ਅੱਛਾ, ਪਹਿਲਾ ਸੂਆ ਹੀ ਆ।
ਹਾਂਜੀ,
ਠੀਕ ਆ।
ਇਹਦੇ ਮਗਰ ਵੱਛਾ।
ਕਿੰਨਾ ਚੋਈ ਚੋ ਵਧੀਆ ਨਿਕਲੀ ਜੀ?
ਹਾਂਜੀ, ਚਵਾਈ ਵਧੀਆ ਇੱਕ ਨੰਬਰ ਪੂਰੀ।
ਕਿੰਨਾ ਕਰੂ ਦੁੱਧ ਜੀ ਫਿਰ ਇਹ?
ਦੁੱਧ ਆ ਤੇਈ ਚੌਵੀ ਲੀਟਰ ਚਵਾ ਜੂਗੀ।
ਅੱਛਾ ਠੀਕ ਆ।
ਹਾਂਜੀ,
ਲੈ ਚਲੋ ਜੀ।
ਥੋੜੀ ਭਲ ਜੀ ਸੀਗੀ, ਸੁਬਾਹ ਨਾਲ ਖਾਲੀ ਕਰਤੀ।
ਹਾਂ ਬਿਲਕੁਲ, ਜ਼ਹਿਰ ਜੂਰ ਹੈ ਓਕੇ ਜੀ।
ਹਾਂਜੀ ਹਾਂਜੀ, ਵਧੀਆ ਜੀ, ਓਕੇ ਆ।
ਵੱਛਾ ਨਾ ਮਗਰਾਂ ਦੇ।
ਹਾਂਜੀ, ਮਗਰ ਬੱਚਾ ਜੀ, ਜੇਰ ਆਪਣੇ ਘਰੇ ਪਈ ਆ, ਜੇਰ ਦੀ ਗਾਰੰਟੀ ਦੇ ਦਾਂਗੇ।
ਲਓ ਜੀ ਵੱਛਾ। ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਸਾਜਨ ਜੀ ਫਿਰ ਇਹਦਾ ਮੁੱਲ?
ਆ ਪਚਾਸੀ ਹਜ਼ਾਰ ਦੀ ਦੇ ਦਾਂਗੇ ਬਈ।
ਇਹ ਪਚਾਸੀ ਹਜ਼ਾਰ ਦੇ ਦੋਗੇ।
ਹਾਂਜੀ
ਚਲੋ ਠੀਕ ਆ, ਇੱਧਰ ਆ ਜਾਓ ਫਿਰ। ਆਹ ਜੀ ਫਿਰ।
ਹਾਂਜੀ, ਆ ਵੀ ਪਹਿਲਣ ਆ ਜੀ।
ਅੱਛਾ, ਇਹ ਵੀ ਪਹਿਲਾ ਸੂਆ,
ਹਾਂਜੀ, ਪਹਿਲਾ ਸੂਆ ਜੀ।
ਇਹ ਸੂਈ ਆ ਨਾ ਜੀ, ਯਾਰ ਹੁਣੀ ਸੂਈ ਲੱਗਦੀ।
ਹਾਂਜੀ, ਆ ਹੁਣੇ ਸੂਈ ਆ ਜੇ, ਇਹਨੇ ਵੱਛੀ ਦਿੱਤੀ ਆ।
ਹੂੰ, ਚਲੋ ਜ਼ਹਿਰ ਜੂਰ ਹਜੇ ਪੈਣੀ ਇਹਦੀ।
ਜੇਰ ਇਹ ਪੈਣੀ ਇਹਦੀ ਬਈ।
ਲਓ ਜੀ ਕਰੋ ਚੈੱਕ, ਬਟ ਬਹੁਤ ਨਸਲ ਬਰੀਡ ਵਾਲੀ ਆ।
ਹਾਂਜੀ,
ਇਹ ਵੀ ਦੇਖੋ ਸਾਜਨ ਜੀ, ਫਿਰ ਕਿੰਨਾ ਕਰੂ ਦੁੱਧ ਇਹ?
ਅਠਾਈ ਤੀਹ ਲੀਟਰ ਦੁੱਧ ਚਵਾਈ ਹੋਗੀ।
ਅਠਾਈ ਲੀਟਰ ਹੈ ਨਾ ਜੀ।
ਫਾਰਮ ਚ ਲਈ ਵੈੜ।
ਅੱਛਾ ਠੀਕ ਆ,
ਹਾਂਜੀ, ਫਾਰਮ ਦੀ ਵੀਡੀਓ ਹੈਗੀ ਆਪਣੇ ਕੋਲ।
ਠੀਕ ਆ, ਠੀਕ ਆ।
ਹਾਂਜੀ
ਆ ਚੰਗੀਆਂ ਬੜਾ ਫਿਰ ਅਕਸਰ ਕੱਢ ਕੇ ਲੈ ਕੇ ਆਉਂਦੇ ਤੁਸੀਂ।
ਹਾਂਜੀ ਹਾਂਜੀ,
ਹੌਲੀ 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 ਧਿਆਨ, ਬੰਦ ਬੰਦ। ਇਹਦਾ ਮੁੱਲ ਕੀ ਬਾਈ ਜੀ ਫਿਰ?
ਵਧੀਆ, ਇੱਕ ਪੰਜ ਦੀ ਦੇ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਦੀ।
ਹਾਂਜੀ ਹਾਂਜੀ
ਚਲੋ ਠੀਕ ਆ, ਬੰਦ ਬੰਦ। ਤੇ ਆਹ ਹੈਗੀ ਆ ਉਸਰ ਝੋਟੀ ਆਪਣਾ ਤੋਕੜਾ ਇਕੱਲੀ।
ਹਾਂਜੀ, ਆ ਤੋਕੜ ਆ ਜੀ, ਇੱਕ ਸੂਆ ਸੂਈ ਆ, ਦੂਜਾ ਸੂਆ ਸੂਣਾ ਜੀ।
ਅੱਛਾ ਦੂਜਾ ਸੂਆ ਸੂਣਾ ਹੁਣ।
ਇਹ ਅੱਜ ਜਾਂ ਕੱਲ ਦੀ ਬੋਲੀ ਆ, ਹੀਟ ਚ ਆਈ ਕੱਲ ਦੀ।
ਅੱਛਾ ਠੀਕ ਆ। ਦੁੱਧ ਦੁੱਧ ਹੈ ਨਹੀਂ ਕਿ ਹੈਗਾ?
ਦੁੱਧ ਦੇ ਥੱਲੇ ਹੈਗਾ ਛੇ ਸੱਤ ਲੀਟਰ ਹੈਗਾ ਜੀ।
ਛੇ ਸੱਤ ਲੀਟਰ ਹੈਗਾ।
ਹਾਂਜੀ, ਦਾਣਾ ਦੂਣਾ ਘੱਟ ਹੀ ਪਾਈਦਾ।
ਵੈੜ ਬੜੀ ਵੱਡੀ ਆ।
ਹਾਂਜੀ, ਵਹਿੜ ਬਹੁਤ ਵੱਡੀ ਆ।
ਤੇ ਖੋਲੀਏ ਮਾੜਾ ਇਹਨੂੰ, ਹਜੇ ਗੱਭਣ ਨਹੀਂ ਹੋਈ ਨਾ?
ਨਹੀਂ, ਗੱਭਣ ਨਹੀਂ ਹੋਏਗੀ, ਹੀਟ ਚ ਆਈ ਅੱਜ।
ਅੱਛਾ ਹੀਟ ਤੇ ਆਈ ਆ।
ਹਾਂਜੀ, ਕੱਲ ਦੀ ਆਈ ਆ ਰਾਤ ਦੀ।
ਠੀਕ ਹੈ ਠੀਕ ਹੈ। ਲਓ ਜੀ, ਕਿੰਨਾ ਦੁੱਧ ਕੀਤਾ ਫਿਰ ਇਹਨੇ ਜੀ ਇਹਨੇ?
ਹਾਂਜੀ, ਟੀਕਾ ਭਰਾਵਾਂਗੇ ਅੱਜ। ਇਹਨੇ ਪਹਿਲੇ ਸੂਏ ਚਵਾਇਆ ਤੀਹ ਕੁ ਲੀਟਰ ਦੇ ਨੇੜੇ।
ਅੱਛਾ
ਹਾਂਜੀ,
ਠੀਕ ਆ, ਆ ਜਾਓ ਆ ਜਾਓ। ਹਾਂਜੀ ਫਿਰ ਇਹਦਾ ਮੁੱਲ ਕੀ ਹੈ ਜੀ?
ਇਹਦਾ ਫੋਨ ਤੇ ਕਰ ਲਾਂਗੇ ਮੁੱਲ।
ਅੱਛਾ ਫੋਨ ਤੇ ਹੋਊਗਾ।
ਹਾਂਜੀ
ਚਲੋ ਬਸ ਆਹੀ ਹੈ ਫਿਲਹਾਲ ਹੈ ਨਾ ਜੀ ਗਾਵਾਂ ਆਪਣੇ ਕੋਲ।
ਹਾਂਜੀ ਹਾਂਜੀ
ਚਲੋ ਜੀ ਆਹੀ ਗਾਵਾਂ ਸੇਲ ਆ ਵੀਰਾਂ ਕੋਲ ਜੀ। ਬਾਕੀ ਮੇਰਾ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਕਰੋ। ਸਹੀ ਹੈ ਕਿ ਨਹੀਂ ਜੀ?
ਹਾਂਜੀ, ਦੋ ਟਾਈਮ ਚੋ ਕੇ ਲੈ ਸਕਦੇ ਆਪਦੀਗਾ।
ਹਾਂ ਤੇ ਬਿਲਕੁਲ।
ਹਾਂਜੀ, ਨੰਬਰ ਹੈਗਾ ਜੀ ਆਪਣੇ ਅਠਾਸੀ ਸੱਤ ਇੱਕੀ ਪਚਾਨਵੇਂ ਨੌ ਅੱਸੀ, ਅਠਾਸੀ ਸੱਤ ਇੱਕੀ ਪਚਾਨਵੇਂ ਨੌ ਅੱਸੀ।
ਤੇ ਨੰਬਰ ਬੋਲੋ। ਪਿੰਡ ਲੋਕਾ, ਜ਼ਿਲ੍ਹਾ
ਜ਼ਿਲ੍ਹਾ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ,
ਤਹਿਸੀਲ ਜੀਰਾ।
ਤਹਿਸੀਲ ਜੀਰਾ, ਜ਼ਿਲ੍ਹਾ।
ਕੋਈ ਗੱਲ ਕੋਈ ਨਹੀਂ, ਚਲੋ ਸਤਿ ਸ਼੍ਰੀ ਅਕਾਲ।
ਹਾਂਜੀ।